ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ। ਅੱਜ ਅਸੀਂ ਆਪਣੇ ਫਲਦਾਰ ਬੂਟਿਆਂ ਨੂੰ ਜੀ ਖਾਦ ਪਾ ਰਹੇ ਹਾਂ icl ਕੰਪਨੀ ਦੀ, ਤੇ ਮਨ ਕੀਤਾ ਜੀ ਤੁਹਾਡੇ ਨਾਲ ਇਹ ਵੀਡੀਓ ਸ਼ੇਅਰ ਕਰੀਏ ਤੇ ਤੁਹਾਨੂੰ ਦਿਖਾਉਣੀ ਹੈ ਜੀ ਖਾਦ। ਇਹ ਇਹ icl ਦੀ ਖਾਦ ਹੈ ਜੀ, polysulfate ਦੇ ਨਾਂ ਤੇ ਆਉਂਦੀ ਹੈ। ਇਹ ਬੂਟੇ ਨੂੰ ਚਾਰ ਤੱਤ ਦਿੰਦੀ ਹੈ ਜੀ, ਤੇ ਚਾਰੇ ਤੱਤ ਹੀ ਇਹ ਬੂਟੇ ਨੂੰ ਸਲਫੇਟ ਫਾਰਮ ਦੇ ਵਿੱਚ ਮਿਲਦੇ ਆ, ਤੇ ਬਿਲਕੁਲ ਨੈਚੁਰਲ ਖਾਦ ਹੈ ਜੀ। ਇਹ ਆਰਗੈਨਿਕ ਖੇਤੀ ਵਾਲੇ ਵੀ ਇਸ ਖਾਦ ਨੂੰ ਵਰਤ ਸਕਦੇ ਆ। ਇਹ ਯੂਕੇ ਦੇ ਵਿੱਚ ਮਾਈਨਿੰਗ ਦੇ ਵਿੱਚੋਂ ਕੱਢੀ ਜਾਂਦੀ ਹੈ ਤੇ ਇਹਨੂੰ ਕੋਈ ਛੇੜਛਾੜ ਨਹੀਂ ਕੀਤੀ ਜਾਂਦੀ। ਇਹ ਪੱਥਰਨੁਮਾ ਰੂਪ ਦੇ ਵਿੱਚ ਹੁੰਦੀ ਹੈ ਤੇ ਸਿਰਫ ਇਹਨੂੰ ਗ੍ਰਾਈਂਡ ਕਰਕੇ ਬਰੀਕ ਕੀਤਾ ਜਾਂਦਾ ਹੈ ਅਤੇ ਸਿੱਧੀ ਫਾਰਮਰ ਤੱਕ ਪਹੁੰਚਦੀ ਹੈ ਜੀ। ਇਜ਼ਰਾਈਲ ਦੀ ਇਹ ਕੰਪਨੀ ਹੈ ਜੀ, ਇਜ਼ਰਾਈਲ ਕੈਮੀਕਲ ਲਿਮਟਿਡ, ਤੇ ਇਹਦੇ ਵਿੱਚ ਤੁਹਾਨੂੰ ਸਾਰੇ ਤੱਤ ਸਲਫੇਟ ਫਾਰਮ ਦੇ ਵਿੱਚ ਮਿਲਣਗੇ। ਅਤੇ ਇਹਦੀ ਇਹ ਖਾਸੀਅਤ ਇਹ ਹੈ, ਇਹ ਜ਼ਮੀਨ ਦੇ ਵਿੱਚ ਛੇਤੀ ਲੀਚ ਨਹੀਂ ਹੁੰਦੀ। ਦੂਜੀਆਂ ਖਾਦਾਂ ਆਪਾਂ ਜਦੋਂ ਪਾਉਣੇ ਆ, ਜਿਵੇਂ ਯੂਰੀਆ ਹੋ ਗਿਆ ਜਾਂ ਕੋਈ ਹੋਰ ਬਹੁਤ ਸਾਰੀਆਂ ਖਾਦਾਂ ਜਿਹੜੀਆਂ ਆਪਾਂ ਪਾਉਣੇ ਆ, ਕਿਸਾਨ ਵੀਰ ਅੱਡ ਅੱਡ ਪਾਉਂਦੇ ਆ, ਜਿਵੇਂ ਪੋਟਾਸ਼ ਪਾਉਂਦੇ ਆ ਜਾਂ ਕੋਈ ਵੀ ਖਾਦ ਹੈ ਜੀ, ਜ਼ਿਆਦਾਤਰ ਉਹ ਜ਼ਮੀਨ ਜਿੰਨੀਆਂ ਕੁ ਬੂਟੇ ਨੂੰ ਲੋੜ ਹੁੰਦੀਆਂ ਉਹ ਲੈ ਲੈਂਦਾ, ਬਾਕੀ ਉਹ ਜ਼ਮੀਨ ਦੇ ਵਿੱਚ ਲੀਚ ਹੋ ਜਾਂਦੀ ਹੈ। ਇਹ ਖਾਦ ਦੀ ਖਾਸੀਅਤ ਇਹ ਹੈ ਵੀ ਇਹ ਲੀਚ ਨਹੀਂ ਹੁੰਦੀਗੀ ਅਤੇ ਜਦੋਂ ਬੂਟੇ ਨੂੰ ਲੋੜ ਹੈ ਇਹਦੀ, ਬੂਟਾ ਇਹਨੂੰ ਉਦੋਂ ਹੀ ਗ੍ਰਹਿਣ ਕਰ ਸਕਦਾ। ਇਹ ਬਹੁਤ ਸਲੋ ਕੰਮ ਕਰਦੀ ਹੈ, ਸਲੋ ਰਿਲੀਜ਼ ਹੁੰਦੀ ਹੈ। ਇਸ ਕਰਕੇ ਇਹਨੂੰ ਕਿਸਾਨ ਭਰਾ ਵਰਤ ਸਕਦੇ ਆ, ਇਹਦਾ ਰਿਜ਼ਲਟ ਬਹੁਤ ਵਧੀਆ ਹੈ। ਅਸੀਂ ਪਿਛਲੇ ਸਾਲ ਵੀ ਪਾਈ ਸੀਗੀ। ਇਹਦੀ ਜਿਹੜੀ ਡੋਜ਼ ਹੈ, ਲਗਭਗ ਦੋ ਸਾਲ ਤੋਂ ਜੇ ਉੱਪਰ ਦਾ ਬੂਟਾ, ਕੋਈ ਵੀ ਫਲਦਾਰ ਬੂਟਾ ਹੈ ਜੀ, ਤਾਂ ਇਹਦੀ ਅੱਧਾ ਕਿਲੋ ਡੋਜ਼ ਹੈ ਜੀ, ਪੰਜ ਸੌ ਗ੍ਰਾਮ। ਤੇ ਜੇਕਰ ਬੂਟਾ ਦੋ ਸਾਲ ਤੋਂ ਛੋਟਾ ਹੈ ਤਾਂ ਇਹ ਖਾਦ ਤੁਸੀਂ ਲਗਭਗ ਢਾਈ ਸੌ ਗ੍ਰਾਮ ਜਾਂ ਤਿੰਨ ਸੌ ਗ੍ਰਾਮ ਵਰਤ ਸਕਦੇ ਆ। ਅਸੀਂ ਵੈਸੇ ਇਹਦੇ ਨਾਲ ਡੀਏਪੀ ਖਾਦ ਵਰਤ ਰਹੇ ਹਾਂ ਦੋ ਦੋ ਸੌ ਗ੍ਰਾਮ, ਤੇ ਤਿੰਨ ਸੌ ਗ੍ਰਾਮ ਅਸੀਂ ਇਹ ਵਰਤ ਰਹੇ ਹਾਂ, ਕਿਉਂਕਿ ਸਾਡੇ ਬੂਟੇ ਲਗਭਗ ਦੋ ਕੁ ਸਾਲ ਦੇ ਆ ਸਾਰੇ। ਕੁਝ ਬੂਟੇ ਜਿਵੇਂ ਆਹ ਤੁਸੀਂ ਵੇਖ ਸਕਦੇ ਆ, ਇਹਨਾਂ ਨੂੰ ਹਜੇ ਲਗਭਗ ਇਹ ਪਿਛਲੇ ਸਾਲ ਹੀ ਲਾਏ ਆ, ਕਿਉਂਕਿ ਕੁਝ ਬੂਟੇ ਵਿੱਚੋਂ ਡੈਮੇਜ ਹੋ ਗਈ ਸੀ ਕਿਤੇ, ਤਾਂ ਕਰਕੇ ਦੁਬਾਰੇ ਬੂਟੇ ਅਮਰੂਦ ਦੇ ਲਾਏ ਆ। ਇਹ ਹਿਸਾਰ ਸੁਵਿਧਾ ਵੈਰਾਈਟੀ ਹੈ ਜੀ ਵੈਸੇ। ਇਸ ਕਰਕੇ ਇਹਨਾਂ ਨੂੰ ਅਸੀਂ ਦੋ ਦੋ ਢਾਈ ਢਾਈ ਸੌ ਤੋਂ ਤਿੰਨ ਸੌ ਗ੍ਰਾਮ ਹੀ ਡੋਜ਼ ਦੇ ਰਹੇ ਹਾਂ। ਬਾਕੀ ਤੁਹਾਨੂੰ ਦੱਸਣਾ ਚਾਹੁੰਦੇ ਜੀ, ਇਹ ਬਿਲਕੁਲ ਆਰਗੈਨਿਕ ਹੈ, ਆਰਗੈਨਿਕ ਖੇਤੀ ਵਾਲੇ ਵੀ ਇਸ ਨੂੰ ਵਰਤ ਸਕਦੇ ਆ। ਕਿਸਾਨ ਦੋਸਤੋ, ਇਸ ਤੋਂ ਇਲਾਵਾ ਤੁਸੀਂ ਦੇਖ ਸਕਦੇ ਆ ਜਿਹੜੀ ਖਾਦ ਹੈ, ਤੁਸੀਂ ਇਹ ਮੁੱਢ ਨਾਲ ਨਹੀਂ ਪਾਉਣੀਗੀ। ਇਹ ਲਗਭਗ ਜੇ ਚਾ ਛੋਟਾ ਬੂਟਾ ਹੈ ਤਾਂ ਤੁਸੀਂ ਫੁੱਟ ਫੁੱਟ ਦੂਰ ਪਾਉਣੀ ਹੈ। ਜੇਕਰ ਕੋਈ ਬੂਟੇ ਦੀ ਉਮਰ ਦੋ ਸਾਲ ਢਾਈ ਸਾਲ ਹੈਗੀ ਹੈ ਤਾਂ ਤੁਸੀਂ ਲਗਭਗ ਉਹਨੂੰ ਦੋ ਢਾਈ ਫੁੱਟ ਦੂਰ ਪਾਓ, ਕਿਉਂਕਿ ਜਿਹੜੀ ਇਹਦੀਆਂ ਸੈਕੰਡਰੀ ਰੂਟ ਆ ਉਹ ਦੂਰ ਹੀ ਹੁੰਦੀਆਂ ਤੇ ਮੁੱਢ ਨੂੰ ਜ਼ਿਆਦਾ ਕੋਈ ਖਾਦ ਦੀ ਲੋੜ ਨਹੀਂ ਹੁੰਦੀ, ਕਿਉਂਕਿ ਇੱਥੇ ਤਾਂ ਕੰਮ ਬਲੌਕੇਜ ਹੁੰਦਾ ਜੀ ਇਹਦਾ, ਜਿਹੜੀ ਸਾਈਡ ਤੋਂ ਹੀ ਇਹਦੀ ਮਤਲਬ ਵਿਕਾਸ ਹੁੰਦਾ ਹੈ। ਇਸ ਤੋਂ ਇਲਾਵਾ ਜੇਕਰ ਤੁਸੀਂ ਇਹ ਖਾਦ ਨੂੰ ਵਰਤਦੇ ਆ ਜੀ, ਤਾਂ ਮੇਨ ਇਹਦਾ ਇਹ ਕੰਮ ਹੈ ਜਿਹੜਾ ਵਾਹਣ ਦੇ ਪੀਐਚ ਲੈਵਲ ਨੂੰ ਇਹ ਕੰਟਰੋਲ ਕਰਦੀ ਹੈ। ਜਦੋਂ ਵਾਹਣ ਦਾ ਕਿਸੇ ਦਾ ਵੀ ਪੀਐਚ ਲੈਵਲ ਕੰਟਰੋਲ ਹੋਊਗਾ ਤਾਂ ਬੂਟੇ ਦੀ ਗਰੋਥ ਚੰਗੀ ਹੁੰਦੀ, ਉਹ ਹਰਾ ਭਰਾ ਰਹੂਗਾ ਤੇ ਤੁਹਾਡੇ ਫਲ ਦੀ ਜਿਹੜੀ ਕੁਆਲਿਟੀ ਵੀ ਚੰਗੀ ਬਣੂਗੀ।
ਤੇ ਸਾਰਾ ਕੁਝ ਹੀ ਜ਼ਿਆਦਾ ਵਧੀਆ ਰਹੂਗਾ ਜੀ। ਕਿਉਂਕਿ ਜੇਕਰ ਤੁਸੀਂ ਹੋਰ ਵੀ ਕੋਈ ਚੀਜ਼ ਕੋਈ ਤੱਤ ਇਹਨੂੰ ਦਿੰਦੇ ਆ, ਜੇਕਰ ਇਹਦਾ ਪੀਐਚ ਲੈਵਲ ਘੱਟ ਹੈ ਤਾਂ ਤਾਂ ਹੀ ਬੂਟਾ ਗ੍ਰਹਿਣ ਕਰੂਗਾ। ਜੇਕਰ ਪੀਐਚ ਲੈਵਲ ਵੱਧ ਹੈ ਤਾਂ ਬੂਟੇ ਨੇ ਉਸ ਚੀਜ਼ ਨੂੰ ਲੈਣਾ ਨਹੀਂ, ਤੁਹਾਡੀ ਉਹ ਜਿਹੜੀ ਕੋਈ ਵੀ ਖਾਦ ਹੈ ਉਹ ਤੁਹਾਡੀ ਜ਼ਮੀਨ ਦੇ ਉੱਪਰ ਹੀ ਪਈ ਰਹੂਗੀ, ਉਹ ਬੂਟੇ ਨੇ ਗ੍ਰਹਿਣ ਨਹੀਂ ਕਰਨੀ ਤੇ ਪੱਥਰ ਨੁਮਾ ਰੂਪ ਧਾਰ ਲੈਂਦੀ ਹੈ ਹੌਲੀ ਹੌਲੀ।